ਓ ਸ਼ਰਮਾ, ਕਿੰਨਾ ਦੁੱਧ ਦਿੰਦੀ ਆ ਇਹ ਭਲਾ?
ਓਏ ਤਾਇਆ, 18 ਲੀਟਰ ਦੱਸਿਆ ਤੈਨੂੰ, ਤੋਲਾ ਘੱਟ ਨਹੀਂ ਦਿੰਦੀ।
ਰਾਮਿਆ, 18 ਲੀਟਰ ਦਾ ਦਿਹਾੜੀ ਦਾ ਮੂਤ ਵੀ ਨਹੀਂ ਕੱਢਦੀ ਹੁਣ, ਤੂੰ ਦੁੱਧ ਦੀ ਗੱਲ ਕਰਦਾ।
ਹਾਂ,
ਕੀ ਕਹਿੰਦਾ ਤਾਇਆ?
ਤੂੰ ਬੋਲੀ ਗੱਲ ਸੁਣਨਾ ਮੇਰੀ, ਉਹਦੇ ਬੋਲਦਾ।
ਓਏ ਉਹਦੀ ਬੋਲੀ ਕਿੱਥੇ ਬੋਲਦਾ ਯਾਰ।
ਹੋਰ
ਚੱਲ ਤੂੰ ਕੋਈ ਨਹੀਂ, ਤੂੰ ਆਪਾਂ ਗਾਂਹ ਚੱਲਦੇ ਆ, ਚੱਲ ਗਏ।
ਰੁਪਈਏ ਖਾਨਾ ਤੂੰ ਵਿੱਚੋਂ। ਮਗਰ ਕੀ ਆ ਸ਼ਰਾ?
ਤਾਇਆ, ਮਗਰ ਦਾ ਕੱਲੀ ਹਜੇ ਪੂਛ ਹੀ ਐ।
ਅੱਛਾ, ਇਹ ਸੂਣ ਵਾਲੀ ਹੈ।
ਹਾਂ ਹਾਂ ਹਾਂ।
ਹਾਂ, ਸੂਣ ਵਾਲੀ ਕਹੀ।
ਤੂੰ ਐ ਵੇਖ,
ਹਾਂ, ਬਾਂਤਰ ਵੀ ਸੋਹਣੀ ਲੱਗਦੀ ਹੈ। ਹੈਂ, ਲੈ ਜਵਾਕਾਂ ਦੇ ਬਾਪੂ ਚੰਗੀ ਗਾਂ ਗੂੰ ਲੈ ਲਈਏ ਕੋਈ। ਦੁੱਧ ਅੰਨੀਆਂ ਬੜੇ ਔਖੇ ਆ, ਕੀ ਦੁੱਧ ਅੰਨੀਆਂ ਤਾਂ ਬਾਹਲੇ ਔਖੇ ਆ। 30 ਸਾਲਾਂ ਬਾਅਦ ਇਹ ਕੀ ਦੁੱਧ ਮੁੱਕਿਆ ਜਾ। ਮੱਝਾਂ ਸੂਣ ਵਾਲੀਆਂ, ਦੋ ਗਾਈਆਂ ਸੂਣ ਵਾਲੀਆਂ। ਉਹ ਆ ਗਿਆ ਰਾਮਾ ਦਲਾਲ ਵੀ। ਉਹ ਕੀ ਹਾਲ ਆ ਸ਼ੀਰਾ ਰਾਮਿਆ?
8 ਦਿਨ ਹੋ ਗਏ ਨੂੰ ਬੁੜੇ ਇਹਨੂੰ। ਉਹ ਠੀਕ ਆ, ਠੀਕ ਆ, ਚੰਗਾ ਨਾਂ ਦਾ ਨਹੀਂ ਕੀ।
ਹੋਰ ਮੈਂ ਡਿੱਕੀ ਨਾ ਆਈ ਸ਼ੀਰਾ ਤੈਨੂੰ।
ਓਏ ਆਹੋ ਤਾਇਆ, ਇੱਕ ਨਾਗ ਸੀਗਾ, ਗਾਂ ਮਿਲੀ ਆ, ਉਹ ਦਵਾਉਣਾ ਤੈਨੂੰ ਮੈਂ ਹੁਣ।
ਅੱਛਾ, ਉਹ ਕਿਤੇ ਉਹ ਜਵੰਦੇ ਕੇ ਵਾਲੀ ਤਾਂ ਨਹੀਂ?
ਉਹ ਨਹੀਂ ਨਹੀਂ, ਆਪਣਾ ਮਿੱਤਰ ਹੈਗਾ ਇੱਕ ਆ, ਜਮਾ ਘਰ ਵਾਲੀ ਗੱਲ ਐ।
ਅੱਛਾ ਅੱਛਾ ਅੱਛਾ।
ਜਾਨਵਰ ਮੈਂ ਵੇਖਿਆ ਵਾ ਪਹਿਲਾਂ, ਦਵਾਇਆ ਵੀ ਉਹਨੂੰ ਮੈਂ ਸੀ।
ਰਾਮਿਆ, ਆਪਾਂ ਦਾ ਅੱਜ ਤੀਕ ਨਾ ਦਾ ਕੋਈ ਪਸ਼ੂ ਵੇਚਿਆ ਤੇ ਨਾ ਹੀ ਖਰੀਦਿਆ।
ਹਾਂ ਹਾਂ।
ਆਪਣੇ ਕੋਲ ਘਰ ਦੇ ਪਸ਼ੂ ਆ, ਤੈਨੂੰ ਪਤਾ ਕਿੰਨਾ ਚਿਰ ਹੋ ਗਿਆ।
ਓ ਯਾਰ, ਜਦੋਂ ਮੈਂ ਤੇਰੇ ਕੋਲੇ ਆਉਣਾ, ਜਦੋਂ ਪੁੱਛੀਦਾ ਵੀ ਤਾਇਆ ਚਾਹ ਬਣਾ ਲਾ, ਉਦੋਂ ਕਹਿ ਨਾ ਉਹ ਫਿਰ ਤਾਂਿਓ ਤੈਨੂੰ ਗਾਂ ਦਵਾਉਣਾ ਹੁਣ ਮੈਂ।
ਹਾਂ, ਉਹ ਫਿਰ ਸ਼ਿਰਾ ਦੁੱਧ ਹੈ ਨਾ, ਦੁੱਧ ਹੈ, ਦੁੱਧ, ਦੁੱਧ ਹੈ, ਦੁੱਧ।
ਗਾਂ ਬਹੁਤ ਵਧੀਆ ਨਸਲ ਦੀ ਗਾਂ ਹੈ।
ਹੁਣ ਤੂੰ ਐਂ ਵੇਖ, ਮੈਂ 30 ਸਾਲ ਹੋ ਗਏ, ਮੇਰੀ ਉਮਰ 'ਚ ਦੁੱਧ ਨਹੀਂ ਮੁੱਕਿਆ।
ਹਾਂ ਹਾਂ। ਉਹ ਨਹੀਂ ਮੁੱਕਿਆ ਤਾਂਿਓ ਤਾਂ ਤੈਨੂੰ ਮੈਂ ਨਾ ਰਵੇ ਦੀ ਹੈ ਗਾਂ, ਉਹ ਵੀ
ਹਾਂ, ਗਾਂ ਹੋਵੇ ਚੰਗੀ ਸੀਲ ਵਧੀਆ।
ਪੂਰੀ ਐ ਸੀਲ ਆ, ਭਾਵੇਂ ਜਵਾਕ ਧਾਰ ਕੱਢੀ ਜਾਣੇ ਆ।
ਹਾਂ, 2 ਰੁਪਏ ਭਾਵੇਂ ਵੱਧ ਲੱਗ ਜਾਣ ਸ਼ਿਰਾ। ਐ ਆ ਵੀ ਤੈਨੂੰ ਪਤਾ ਹੁਣ ਜਵਾਕਾਂ ਨੇ ਚੋਣੀਆਂ ਚਾਣੀਆਂ ਹੁੰਦੀਆਂ।
ਉਹ 2 ਰੁਪਈਆ ਮਾਰਾ ਤਾਂ ਤੇਰੇ ਮਗਰ ਮਗਰ ਫਿਰਦਾ।
ਹਾਂ ਹਾਂ, ਆਪਦੇ ਪੈਸੇ ਤੂੰ ਦੁੱਧ ਆ ਕੇ ਲਈ ਦਲਾਲੀ ਦੇ।
ਆਹੋ, ਮੈਂ ਕਹਿੰਦਾ ਵੀ ਤੈਨੂੰ ਯਾਰ ਜਾਨਵਰ ਜੇ ਤੂੰ ਨਿੰਦ ਜੇ ਕੋਈ ਵੀ, ਕਿਸੇ ਨੂੰ ਮਰਜ਼ੀ ਭਾਜੀ, ਕੋਈ ਓਪਰਾ ਨਹੀਂ।
ਹਾਂ, ਨਹੀਂ ਰਾਮਿਆ, ਭਾਵੇਂ ਦੀ ਸੋਭਲਾ ਹੋਵੇ ਜਾਨਵਰ ਦੀ ਕੋਈ ਗੱਲ ਨਹੀਂ, ਦੁੱਧ ਚੰਗਾ ਦਿੰਦਾ।
ਹਾਂ ਹਾਂ, ਦੁੱਧ ਵੀ ਬਹੁਤ ਵਧੀਆ।
ਹਾਂ
ਮੈਂ ਤੈਨੂੰ ਦੱਸਤਾ ਯਾਰ, 18 ਲੀਟਰ ਦੁੱਧ ਐ ਥਾਪੀ ਮਾਰ ਕੇ ਉੱਠ ਖੜੀ ਚੋ ਕੇ।
ਹਾਂ, ਤੇ ਜੇ ਮੈਂ ਤੈਨੂੰ ਗੱਲ ਦੱਸਦਾ ਵੀ ਉਹ ਘੋਪਰੇ ਕਿਆਂ ਵਾਲੀ ਜਿਹੜੀ ਆਪਾਂ ਵੇਖੀ ਸੀ, ਉਹ ਕਿਵੇਂ ਸੀ?
ਹਾਂ, ਓਏ ਉਹ ਗਾਂ ਨਹੀਂ ਚੰਗੀ ਸੀ, ਇਹ ਉਹਦੇ ਨਾਲ ਬੜੀ ਵਧੀਆ ਸੀ।
ਉਹਦੇ ਨਾਲ ਚੰਗੀ ਆ ਇਹ? ਉਹਦੇ ਉੱਤੇ ਮੰਜਾ ਰਹਿੰਦਾ ਸੀ ਗਾਂ ਤੇ।
ਮੈਂ ਕਹਿੰਦਾ ਇਹ ਤੇ ਭਾਵੇਂ ਬੈੱਡ ਡਾਲੀ।
ਹਾਂ, ਚੰਗੀ ਆ ਉਹ।
ਹਾਂ, ਮੈਂ ਕਹਿੰਦਾ ਪੂਰੀ ਤਕੜੀ ਨਸਲ ਹੈ।
ਤੇ ਦੁੱਧ ਕਿੰਨਾ ਕਿੰਨਾ?
ਦੁੱਧ ਤੈਨੂੰ ਦੱਸਤਾ 18 ਲੀਟਰ ਕਹਿ ਤੈਨੂੰ ਇੱਕ ਡੰਗ ਦਾ, ਐ ਥਾਪੀ ਮਾਰ ਕੇ ਉੱਠ ਖੜੀ ਤੂੰ।
18। ਯਾਰ ਭਾਵਾਂ ਦੀ ਗੱਲ ਸੁਣਨਾ ਮੇਰੀ ਰਾਮਿਆ, ਦੁੱਧ ਭਾਵਾਂ ਗੱਲ ਸੁਣ ਮੇਰੀ 12 ਲੀਟਰ ਹੀ ਦੇ ਦੇ, ਪਰ ਛੜਾ ਛੱਪੇ ਨਾ ਮਾਰ ਦੇ।
ਹਾਂ ਹਾਂ। ਨਹੀਂ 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 ਨਹੀਂ, ਛੜਾ ਯਾਰ, ਜਿਹੜੇ ਬੰਦੇ ਕੋਲੇ ਗਾਂ ਗਈ ਉਹ ਆਪ ਐਡਾ ਵਧੀਆ ਬੰਦਾ ਛੱਡ ਕਰਦੇ, ਉਹਨੇ ਆਪ ਨਹੀਂ ਕਦੇ ਐ ਮੈਨੂੰ ਪਤਾ ਵੀ ਕਿ ਕੁੱਤੇ ਦੇ ਲੱਤ ਨਹੀਂ ਮਾਰੀ ਹੋਣੀ ਗੀ, ਜਾਨਵਰ ਸਾਊ ਰੱਖਿਆ ਵਾ ਉਹਨੇ।
ਅੱਛਾ, ਹਾਂ, ਅੱਛਾ ਅੱਛਾ। ਸ਼ੇਰਾ, ਪਤਾ ਕੀ ਆ, ਲੋਕਾਂ ਦੀਆਂ ਕਹਿਣ ਦੀਆਂ ਗੱਲਾਂ ਕੁਛ ਹੋਰ ਹੁੰਦੀਆਂ।
ਹੂੰ ਹੂੰ।
ਕਿਤੇ ਇਹ ਨਾ ਹੋਵੇ ਆ ਕੇ ਬਾਲਟੀ ਨਾ ਦਿਖਾਵੇ ਜਾਂ ਜਵਾਕ ਦੇ ਕਿਸੇ।
ਓ ਯਾਰ, ਮੈਂ ਕਾਹਦੇ ਹੱਥੇ, ਮੈਂ ਕਾਹਦੇ ਹੱਥੇ, ਮੈਂ ਤਾਂਿਓ ਸੰਨ ਚ ਐ।
ਤੂੰ ਲੈ ਕੇ 2 ਰੁਪਏ ਆਪਦੇ ਟਿੱਪ ਜੇਗਾ, ਤੂੰ ਕਾਹਦੇ ਵਾਸਤੇ?
ਉਹ ਐਵੇਂ ਟਿਪ ਤੇਰੇ ਮੂੰਹ ਮੱਥੇ ਨੀ ਲੱਗਣਾ ਦੁਬਾਰੇ।
ਹਾਂ, ਤੇ ਨਾਲੇ ਉਹਨੂੰ ਐਂ ਦੱਸਦੀ, ਧਾਰ ਕਰਾਂਗੇ ਆਪਾਂ ਮਹੀਨੇ ਦਾ।
ਤੂੰ ਐ ਕਰ। ਹਾਂ, ਮਹੀਨੇ ਦਾ?
ਹਾਂ, ਮਹੀਨੇ ਦਾ।
ਮੈਂ ਕਹਿੰਦਾ ਧਾਰ ਤੇਰਾ ਮੈਨੂੰ ਪਤਾ, ਤੇਰੇ ਸੇ ਤਸੱਲੀ ਐ।
ਹਾਂ ਹਾਂ,
ਤੂੰ ਐ ਕਰ, ਹੁਣ ਉੱਠਾ ਮੇਰੇ ਨਾਲ।
ਰੁਪਈਏ ਦਾ ਤੂੰ ਵਧੀਆ ਦਵਾਏ।
ਹੂੰ ਗਿਆ। ਚੱਲ ਚੱਲ, ਮੇਰੀ ਗੱਲ ਸੁਣ, ਉਹ ਵੇਖ ਕੇ ਅੱਗੇ ਗਾਂ ਫਿਰ।
ਹਾਂ, ਮੈਨੂੰ ਘੁੱਟ ਪੀ ਲੈਣ ਦੇ ਚਾਹ, ਚਾਹ ਪੀ ਲੈਣਾ।
ਅੱਛਾ, ਮੇਰੇ ਵਾਰੀ ਹੈ ਨਹੀਂ ਗਾ ਹੈ ਕੁਛ, ਮੈਨੂੰ ਹੀ ਪਿਆਏਗਾ।
ਨਹੀਂ ਨਹੀਂ ਸ਼ਾਹ ਬਾਈ, ਨਾ ਨਾ, ਆਪਾਂ ਸਟੀਲ ਦੀ ਮੱਝ ਲਿਆਂਦੀ ਵੀ ਆ ਹੁਣ।
ਸਟੀਲ ਦੀ ਹੈ, ਠੀਕ ਹੈ।
ਹਾਂ ਹਾਂ, ਡੇਅਰੀ ਚ ਪਵਾ ਕੇ ਲਿਆਉਣੇ ਆ 3 ਸੇਰ ਪੱਕਾ।
ਅੱਛਾ, ਲੈ ਤੈਨੂੰ ਗਾਂ ਦਵਾਉਂ ਐਡੀ ਵਧੀਆ, ਤੇਰਾ ਸਟੀਲ ਦੀ ਮੱਝ ਤੋਂ ਖਹਿੜਾ ਛੁੱਟ ਜੂਗਾ।
ਹਾਂ, ਬਹਿ ਜਾ। ਹਾਂ, ਚੰਗਾ ਚੰਗਾ ਸ਼ਰਾ, ਚੰਗਾ, ਇਹ ਮੈਨੂੰ ਤੇ ਇੱਥੇ ਮਾਣ ਆਏ ਤਾਂ।
ਹਾਂ ਹਾਂ, ਚੱਲ ਫਿਰ ਚਾਹ ਪੀ ਲਈਏ ਫਿਰ, ਹਨਾ?
ਹਾਂ, ਚੱਲਦੇ ਆ ਚੱਲਦੇ ਆ, ਚਾਹ ਪੀ ਲਈਏ ਘੁੱਟ। ਹਾਂ, ਆ ਤੇਰੀ ਅੰਬੂ ਤੋਂ ਫੜ ਚਾਹ ਇਧਰੋਂ।
ਚੱਲਦੇ ਆ ਫਿਰ, ਕੋਈ ਨਹੀਂ। ਚੱਲ, ਉਹ ਚੱਲ ਗਏ ਤਾਇਆ।
ਲਾ ਸ਼ਰਾ, ਆ ਰੱਖ ਕੱਪ ਇਧਰ।
ਹਾਂ, ਆ ਜਿਹੜੇ ਹਿਸਾਬ ਨਾਲ ਤੇਰਾ ਕੱਪ ਆ ਨਾ, ਤੇਰਾ 18 ਲੀਟਰ 19 ਲੀਟਰ ਦੁੱਧ ਤੋਂ ਬਿਨਾਂ ਸਰਨਾ ਵੀ ਨਹੀਂ ਤਾਇਆ।
ਹਾਂ, ਕੋਈ ਨਾ ਸ਼ਰਾ, ਕੋਈ ਨਾ, ਆਇਆ ਬਖਾ।
ਹਾਂ, ਆਇਆ ਤੈਨੂੰ ਹੁਣ ਗਾਂ ਵਿਖਾ ਕੇ ਲਿਆਉਣਾ।
ਵਾਹ, ਹਾਂ, ਛੇੜ ਛੇੜ, ਸਟੂਕਰ ਛੇੜ, ਸਟੂਕਰ ਛੇੜ ਮੜਾ।
ਹਾਂ, ਆ ਜਾ ਕਰ, ਲਿਆਉਣਾ ਲਿਆਉਣਾ ਮੈਂ, ਆ ਜਾ।
ਹਾਂ, ਚੱਲ ਕਰ, ਲੈ ਕੇ ਹੀ ਮੁੜਾਂਗੇ ਰਾਮਿਆ।
ਹਾਂ, ਲੈ ਕੇ ਮੈਂ ਆ ਘਰ ਆ ਗਿਆ ਉਹਨਾਂ ਦਾ।
ਹਾਂ, ਤੇਰੇ ਜਿਹੜੇ ਆਹ ਇਹ ਉਹ ਪੰਡਤਾਂ ਦਾ ਕੰਮ ਨਹੀਂ।
ਹਾਂ ਹਾਂ, ਉਹ ਜਿਹੜਾ ਮੁੰਡਾ ਆਪਣਾ ਸ਼ਰਮਾ ਹੈ, ਜਿਹੜੇ ਤੇ 10 ਪਾਈ ਸੀ।
ਅੱਛਾ ਅੱਛਾ ਅੱਛਾ, ਹਾਂ, ਬਹੁਤ ਸਾਲ ਪੁਰਾਣਾ ਨਾ, ਕਿਰਾਂ ਅਸੀਂ ਬੋਤਾ ਲੈ ਕੇ ਗਏ ਸੀ ਇਹਨਾਂ ਦਾ ਬੋਤਾ।
ਹਾਂ ਹਾਂ, ਬੰਦੇ ਚੰਗੇ ਆ।
ਹਾਂ, ਬੰਦੇ ਦਾ ਇਹਦਾ ਪਿਓ ਬਹੁਤ ਚੰਗਾ ਸੀ, ਦਾਦਾ ਬਹੁਤ ਚੰਗਾ ਸੀਗਾ।
ਹਾਂ ਹਾਂ, ਤੇ ਆਹ ਗਾਂ ਆ ਗਈ।
ਹਾਂ, ਇਹਨਾਂ ਬੋਤਾ ਆਹਾ
ਹਾਂ, ਆਹ ਖੜੀ ਆ, ਵੇਖ ਕਿੱਡੀ ਤਕੜੀ ਗਾਂ। ਮੈਂ ਮਾਜ ਮਾਰ ਬਾਈ।
ਕੰਨ ਤਾਂ ਖੰਜਦੀ ਦੇ ਸੋਹਣੇ ਆ, ਬਣਤਰ ਵੀ ਸੋਹਣੀ ਲੱਗਦੀ ਆ।
ਓਏ ਸ਼ਰਮਾ ਬਾਈ ਆ ਜਾ।
ਹੈ
ਉਹ ਤਾਊ ਕੀ ਹਾਲ?
ਹੋਰ ਸ਼ੇਰਾ ਕੀ ਹਾਲ ਹੈ?
ਵਧੀਆ ਵਧੀਆ।
ਆਹਾ,
ਹਾਂ, ਇਹ ਗਾਂ ਹੈਗੀ।
ਅੱਛਾ,
ਇਹ ਆ ਤਾਇਆ ਗਾਂ ਆਪਣੀ।
ਮਗਰ ਕੀ ਹੈ ਸ਼ੇਰਾ?
ਤਾਇਆ ਮਗਰ ਦਾ ਕੱਲੀ ਹਜੇ ਪੂਛ ਹੀ ਐ।
ਅੱਛਾ, ਇਹ ਸੂਣ ਵਾਲੀ ਹੈ।
ਹਾਂ ਹਾਂ ਹਾਂ,
ਹਾਂ, ਸੂਣ ਵਾਲੀ ਕਹੀ।
ਤੂੰ ਐ ਵੇਖ ਵੀ ਹਜੇ ਸੂਈ ਨਹੀਂ ਗਈ, 18 ਲੀਟਰ ਦੁੱਧ ਆ ਇਹ ਥੱਲੇ,
ਹਾਂ,
ਹਜੇ ਐ ਤਾਇਆ।
ਤੇ ਜਦੋਂ ਸੂਪੀ ਇਹ 40 ਲੀਟਰ ਦੁੱਧ ਐ ਥਾਪੀ ਮਾਰ ਕੇ ਉੱਠ ਖੜੀ।
ਹੈ
ਇਹਦਾ ਤਾਇਆ ਰਾਮੇ ਨੇ ਨਾ, ਇਹਨੇ 13 ਨਾਲ ਲੈਦਾ, ਕਹਿੰਦਾ ਤਾਏ ਨੇ ਲੈਣੀ ਹੈ। ਮੈਂ ਨਹੀਂ, ਆਪਾਂ ਵੇਚਣ ਵਾਲੀ ਤਾਂ ਚੀਜ਼ ਹੀ ਹੈ ਨਹੀਂ ਇਹ।
ਹਾਂ, ਵੇਚਣ ਵਾਲੀ ਚੀਜ਼ ਹੈ ਨਹੀਂ ਸੀ ਇਹ।
ਹਾਂ, ਇਹਦਾ ਬਾਹਲੀਆਂ ਖਾਸੀਅਤ ਜ਼ਿਆਦੇ ਹੈ ਇਹ ਚ।
ਹੈ ਹੈ, ਗੱਪ ਮਾਰੀ ਜਾਂਦੇ। 18 ਲੀਟਰ ਦਾ ਮੂਤ ਵੀ ਨਹੀਂ ਕਰਦੀ ਹੋਣੀ ਇਹ।
ਕਿਵੇਂ ਤਾਇਆ?
ਉਹ ਗੱਲ ਕਰਦੇ ਆ ਵੀ ਮੈਂ ਕਿਹਾ 18 ਲੀਟਰ ਵਾਲੀ ਬਣਤਰ ਤਾਂ।
ਹਾਂ, ਇਹਦਾ ਇੰਨੀ ਸੀ ਲੱਗਦਾ ਆ, ਹੱਥ ਮਾਰ ਕੇ ਬਹਿ ਜਾ, 18 ਲੀਟਰ ਵਾਲੀਆਂ 9-9 ਲੀਟਰ ਵਾਲੀਆਂ ਦੋ ਬਾਲਟੀਆਂ ਭਰ ਕੇ ਉੱਠ।
ਹਾਂ ਹਾਂ,
ਉਹ ਬਹੁਤ ਸੀ ਲਗਾ ਇਹਦਾ ਬਸ ਇਹਦੇ
ਪੰਡਤ ਜੀ ਗੁੱਸਾ ਤਾਂ ਕਰੀ ਨਾ, ਜਿਹੜੇ ਹਿਸਾਬ ਨਾਲ ਮੇਰੀ ਥਾਪੀ ਹੈ, ਹੋ ਸਕਦਾ ਮੁੜ ਕੇ ਤੇਰੀ ਗਾਂ ਉੱਠੇ ਹੀ ਨਾ।
ਹਨਾ। ਹਾਂ, ਉਹ ਨਹੀਂ ਤਾਇਆ, ਲੈ ਤੂੰ ਭੁਲੇਖੇ ਤੁਰਿਆ ਫਿਰਦਾ।
ਹਾਂ ਹਾਂ
ਇਹ ਨਾ ਇਹਦਾ ਬਹੁਤ ਚੰਗੀ ਆਈਟਮ ਆ, ਬਹੁਤ ਨਸਲ ਬਹੁਤ ਚੰਗੀ ਆ ਇਹ।
ਹਾਂ, ਨਸਲ ਤਾਂ ਇਹ ਹੈਗਾ ਜੈਡ ਬਲੈਕ ਹੈ।
ਹਾਂ, ਇਹਦਾ ਤਾਇਆ ਤੈਨੂੰ ਮੈਂ ਇਹਦਾ ਤਾਇਆ ਮੇਰੀ ਗੱਲ ਸੁਣ ਲਾ, 7-8 ਪਿੰਡਾਂ ਦੇ ਵਿੱਚ ਨਸਲ ਹੀ ਹੈ ਨਹੀਂ।
ਹਾਂ ਹਾਂ ਹਾਂ, ਜਿਹੜੇ ਹਿਸਾਬ ਨਾਲ ਇਹ ਤੇਰੇ ਕੋਲ ਹੀ ਆ ਗਈ ਕੱਲੀ।
ਹਾਂ ਹਾਂ,
ਹਾਂ,
ਨਾ ਇਹਦਾ ਕੋਈ ਡਰ ਵੀ ਸੰਗ ਮਾਰੂ ਬੱਖੀ 'ਚ
ਨਾ ਨਾ ਸਿੰਘ ਨੂੰ
ਤੇ ਪੁੱਛ ਕੇ ਕੀ ਮੰਗਦੀ ਐ?
ਕੋਨੀ ਬੈੜ ਹੈ।
ਦੱਸਾਂ ਜੀ ਤੈਨੂੰ ਰਾਮੇ ਯਾਰ।
ਹਾਂ, ਕੀ ਮੰਗਦੇ ਐ?
ਇਹ 80 ਲਾਇਆ।
ਉਹ ਕੱਲੀ ਦਾ ਪੁੱਛ, ਸਾਰੀਆਂ ਦਾ ਨਹੀਂ।
ਉਹ ਸਾਰੀਆਂ ਦਾ ਕਾਹਨੂੰ, ਕੱਲੀ ਗਾਂ ਦਾ 80,000 ਰੁਪਿਆ ਲਾਇਆ।
ਕੱਲੀ ਦਾ ਯਾਰ ਤਾਇਆ 80।
ਉਹ 80,000 ਨੂੰ ਇਹ ਚ ਦੱਸ ਕੀ ਖਾਸੀਅਤ 80 ਨੂੰ?
ਤਾਇਆ ਜਾ ਤਾਇਆ ਤੇਰੇ
ਖਾਸੀਅਤ ਬਹੁਤ ਆ।
ਹਾਂ
ਇਹਦਾ ਖਾਸੀਅਤ ਨੂੰ ਮੈਂ ਕੱਲੀ ਕੱਲੀ ਗਿਣਾ ਨਹੀਂ ਸਕਦਾ। ਨੈਸਲੇ ਵਾਲੇ ਨਾ ਘਰੇ ਗੇੜੇ ਮਾਰਦੇ, ਕਹਿੰਦੇ ਇਹਦਾ ਦੁੱਧ ਨਾ ਸਾਡੀ ਡੈਰੀ ਦੇ ਵਿੱਚ ਹੀ ਪੈਣਾ ਚਾਹੀਦਾ, ਨੈਸਲੇ ਵਾਲੇ ਹੋਰ ਕਿਸੇ ਦੇ ਨਾ ਪਾ ਦੀ, ਕਿਉਂਕਿ ਦੁੱਧ ਹੀ ਬੜਾ ਕੀਮਤੀ ਇਹਦਾ।
ਹਾਂ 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 ਹਾਂ, ਜਿਹੜੇ ਹਿਸਾਬ ਨਾਲ ਡੈਰੀ ਦਾ ਨਾਂ ਲਿਆ, ਹੋ ਸਕਦਾ ਇਹ ਦੁੱਧ ਛਿੱਲਾਂ ਦੀ ਖਾਤਰ ਹੀ ਰੱਖਿਆ ਹੋਵੇ।
ਇਹਦਾ ਬਹੁਤ ਤਗੜੀ ਚੀਜ਼ ਹੈ, ਤੈਨੂੰ ਮੈਂ ਦੱਸ ਨਹੀਂ ਸਕਦਾ। ਆ ਬਹੁਤ ਚੰਗੀ ਆਈਟਮ ਹੈ, ਇਹ ਤਾਂ ਬਹੁਤ ਚੰਗੀ।
ਹਾਂ ਹਾਂ ਹਾਂ,
ਤਾਂ ਮੈਂ ਜਦੋਂ ਇਹਨੇ ਮੈਨੂੰ ਦੱਸਿਆ ਨਾ,
ਤੂੰ ਤਾਇਆ ਤੂੰ ਰੇਟ ਲਾ ਯਾਰ, ਤੂੰ ਰੇਟ ਲਾ, ਕੀ ਲਾਉਣਾ ਤੂੰ?
ਬੰਦਿਆਂ ਦੇ ਜਿਹੜੇ ਸੈੱਲ ਘਟਦੇ ਆ ਉਹਦੀ ਖਾਤਰ ਹੈ।
ਅਸੀਂ ਦੱਸ,
ਤੂੰ ਦੱਸ, ਕੋਈ ਨਹੀਂ ਤਾਇਆ
ਓ ਯਾਰ
ਤੂੰ ਦੱਸ ਕਿੰਨੇ
ਸਾਡਾ ਰੇਟ ਨਾ, ਤੂੰ ਦੱਸ। ਓਏ ਤਾਇਆ
ਉਹ ਖੜ ਜਾ ਇੱਕ ਮਿੰਟ ਸ਼ੇਰਾ, ਮੈਨੂੰ ਵੇਖ ਲੈਣ ਦੇ ਮਾੜਾ ਜਿਹਾ।
ਇਹ ਤਾਇਆ ਖੁੰਡੇ ਤੋਂ ਕਰਦੀ ਹੈ, ਨਹੀਂ ਤਾਂ ਬਹੁਤ।
ਨਹੀਂ, ਮੈਂ ਥਣ ਪੰਜ ਲੱਗਦੀ ਆ ਇਹਦੇ।
ਓਏ ਤਾਇਆ ਫਿਰ ਚੰਗੀ ਗੱਲ ਹੀ ਐ,
ਤੇ ਦੁੱਧ ਵੀ ਵੱਧ ਦੇਊਗੀ, ਪੰਜ ਥਾਣਾ ਕੋਈ ਚੀਜ਼ ਘੱਟ ਤਾਂ ਨਹੀਂ ਵੱਧਦੀ ਐ।
ਹਾਂ,
ਵੱਧਦੀ ਐ ਤਾਇਆ,
ਉਹ ਰਾਮਿਆ, ਥਣਾ ਨਾ ਦੁੱਧ ਦੇਣਾ, ਥਣ ਤੇਰੇ ਸੱਤ ਲਵਾ ਲਾ ਭਾਵਾਂ ਦੀ,
ਤੇ ਹੋਰ ਫੇਰ
ਐ ਥੋੜੂ ਲੱਗ ਜੂ।
ਇਹ ਕੀ ਪਨਾਲਾ ਬਣ ਜੂਗਾ? ਹਾਂ ਹਾਂ ਰਾਮਿਆ,
ਪਨਾਲਾ ਨਹੀਂ, ਇਹਦਾ ਕੁਦਰਤੀ ਚੀਜ਼ ਆ ਯਾਰ, ਹੈ ਵੇਖ ਲੈ ਦੱਸ।
ਰੇਟ ਤਾਇਆ ਤੈਨੂੰ ਜਾਇਜ਼ ਹੀ ਲਾਇਆ ਰੇਟ।
80 80 80,000 ਤਾਂ ਐਵੇਂ ਗੱਲ ਸੁਣਨਾ ਮੇਰੀ, ਮੈਂ ਤਾਂ
ਹਾਂ
ਚੱਲ ਤੂੰ ਐਂ ਕਰ ਯਾਰ, ਤਾਏ ਨੂੰ
ਆਖਿਆ ਕਿਤੇ ਆ ਤਿੰਨ ਮੰਨਿਆ,
ਤੂੰ ਕਿੰਨੇ ਲਾਉਣਾ?
ਪੁੱਛ ਯਾਰ, ਤਾਏ ਨੂੰ ਪੁੱਛ
ਤੂੰ ਕਿੰਨੇ,
ਤਿੰਨ
ਕੀ
ਤੂੰ ਕੀ ਰੇਟ ਲਾਉਣਾ
ਬੰਨੀ ਮੈਨੂੰ।
ਰੇਟ, ਤਾਏ ਨੂੰ ਕਰ, ਤਾਏ ਨਾਲ ਕਰ ਗੱਲ।
ਮੈਨੂੰ ਦੱਸ, ਦੱਸ। ਉਹ ਕੋਈ ਨਹੀਂ, ਕਰ ਲਾਂਗੇ ਸੱਜਾ ਖੱਬਾ, ਦੱਸ।
ਰਾਮਿਆ,
ਹਾਂ
8000 ਰੁਪਈਆ ਪੁੱਛ ਲਾ ਜੇ ਕੋਈ ਮਾੜਾ ਮੋਟਾ ਦਸਾਂ ਵੀਸਾ ਪੈਂਦਾ ਹੋਇਆ।
ਲੈ 8000 ਰੁਪਈਆ ਲੈ,
ਕੀ ਕਹਿੰਦਾ ਤਾਇਆ?
ਹਾਂ,
ਓਏ ਤਾਇਆ 8000 ਦਾ ਤਾਂ ਸੰਗਲੀ ਐ, ਤੂੰ
ਦੱਸ ਦੇ ਹੁਣ।
ਕੋਈ
8000 ਗਾਂ ਭਾਲਦਾ 8000 ਚ।
ਸੰਗਲ ਲੋਹੇ ਦਾ ਕਿ ਤਾਂਬੇ ਦਾ ਪਾਈ ਬੈਠਾ ਹੈ?
ਓਏ ਵਿੱਚ ਚਾਂਦੀ ਦੇ ਉਹ ਲੱਗੇ ਹੋਏ ਵਿੱਚ।
ਅੱਛਾ ਅੱਛਾ,
ਹਾਂ
ਅੜੀਆਂ ਚਾਂਦੀ ਦੀਆਂ ਵਿੱਚ।
ਹਾਂ ਹਾਂ, ਕੰਨਾਂ ਤੇ ਮੈਂ ਸੋਨੇ ਦਾ ਵਰਕ ਚੜਾਇਆ ਵਿਆ,
ਹਾਂ ਤੇ ਹੋਰ
ਤੂੰ ਸਹੀ ਸਹੀ ਰੇਟ ਲਾ ਲਾ ਰਾਮਾ, ਇਹ
ਮਹਿੰਗੀ ਵਾਲੀ ਹੈ।
ਰੇਟ
ਮੰਨਦੀ ਆ ਗੱਲ ਤਾਂ, ਰੇਟ ਸਹੀ ਸਹੀ ਕਰਾ ਲਾ ਇਹਨੂੰ 10 ਆ।
ਰੁਪਿਆ 500 ਹੋਰ ਸ਼ਰਾ ਦੇ ਦਿੰਦਾ।
ਨਾ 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 ਤਾਇਆ, ਤੂੰ ਤਾਂ 500 ਰੁਪਿਆ ਤਾਂ ਇਹ
ਹਾਂ, ਤੇ
ਤੂੰ
ਤਾਂ ਪਾਲਸੀ
ਮਗਰ
ਮੇਰੀ ਗੱਲ ਸੁਣੋ ਬਈ,
ਫੇਰਤੀ।
ਜਿਹੜਾ ਇਹਦਾ ਪਹਿਲਾਂ ਵਾਲਾ ਉਹ ਕਿੱਥੇ ਆ?
ਗੱਲ ਤੂੰ ਵੇਚਣ ਵਾਲੀ ਕਰ ਵਾਲੀ ਤੇ ਤੂੰ ਗੱਲ ਕਰ ਲੈਣ ਵਾਲੀ। ਮੈਂ ਤੁਹਾਡੇ ਮਾਰ ਮਾਰ ਗੇੜੇ, ਤੇਲ ਕਿੰਨਾ ਫੂਕਤਾ।
ਪਹਿਲਾਂ ਤੂੰ ਕਹਿੰਦਾ ਸੀ ਵੱਛੀ ਆ, ਤੇ ਮਗਰ ਵੱਛੀ ਆ।
ਤੇ ਬੱਚੀ ਉਹ ਖੜੀ ਐ।
ਮੱਛੀ ਦਾ ਤਾਇਆ ਉਹ ਖੜੀ ਐ, ਉਹ ਖੜੀ ਐ ਬੱਚੀ।
ਆਹਾ,
ਹਾਂ
ਹਾਂ
ਇਹ ਰਾਮਿਆ, ਮੈਨੂੰ ਐਂ ਲੱਗਦਾ ਵੀ 3-4 ਸਾਲ ਹੋ ਗਏ ਸੂਈ ਨੂੰ।
ਹਾਂ
ਇਹ ਤਾਂ ਹੁਣ ਨਾ ਟੋਕੜ ਤਾਕੜ ਕਿਹੜੀ ਐ, ਇਹ ਤਾਂ ਦੁੱਧ ਡੱਕਾ ਨਹੀਂ ਦਿੰਦੀ ਹੋਣੀ ਤੇ ਊਂ ਗੱਭ ਹੋਊਗੀ।
ਹਾਂ ਹਾਂ
ਓ ਸ਼ਰਮਾ, ਕਿੰਨਾ ਦੁੱਧ ਦਿੰਦੀ ਐ ਇਹ ਭਲਾ?
ਓਏ ਤਾਇਆ 18 ਲੀਟਰ ਦੱਸਿਆ ਤੈਨੂੰ, ਤੋਲਾ ਘੱਟ ਨਹੀਂ ਦਿੰਦੀ।
ਰਾਮਿਆ, 18 ਲੀਟਰ ਦਾ ਦਿਹਾੜੀ ਦਾ ਮੂਤ ਵੀ ਨਹੀਂ ਕੱਢਦੀ ਹੋਣੀ, ਤੂੰ ਦੁੱਧ ਦੀ ਗੱਲ ਕਰਦਾ।
ਹਾਂ।
ਕੀ ਕਹਿੰਦਾ ਤਾਇਆ?
ਹਾਂ, ਗੱਲ ਕਿਸੇ ਲੋਟ ਵਾਸਤੇ ਲਿਆਈ ਹੋਣੀ।
ਓਏ ਯਾਰ ਮੇਰੀ ਗੱਲ ਸੁਣੋ, ਐਵੇਂ ਜਿੱਦ ਜਦਾਈ ਨਾ ਕਰੋ ਮੇਰੇ ਭਰਾ, ਰੇਟ ਕਰੋ।
ਹਾਂ,
ਮੈਂ ਤੁਹਾਡੇ ਦੋਨਾਂ ਦੇ ਘਰ ਦੇ ਗੇੜੇ ਲਾ ਲਾ, ਤੇਲ ਬਹੁਤ ਫੂਕਿਆਗਾ। ਹਾਂ
ਨਹੀਂ, ਇਹ ਕੀ ਕਹੀ ਜਾਂਦਾ ਸੀ ਕਿ ਡੈਰੀ ਦਾ ਨੰਬਰ ਹੈ ਡੈਰੀ।
ਓਏ ਤਾਇਆ ਨੰਬਰ ਦੇ ਕੇ ਗਏ ਆ ਡੇਅਰੀ ਵਾਲੇ ਆਪ ਆ ਕੇ ਇੱਥੇ।
ਉਹ ਡੈਰੀ ਦਾ ਨੰਬਰ ਤਾਂ ਦੇਣਾ ਸੀ ਉਹਨੇ, ਘੁੱਟ ਘੁੱਟ ਦੁੱਧ ਹੀ ਖਾਤੇ ਫਿਰਦੇ ਆ, ਉਹਨੇ ਫੋਨ ਨੰਬਰ ਦੇਤਾ ਹੋਣਾ ਤੈਨੂੰ।
ਓਏ ਨਹੀਂ ਤਾਇਆ, ਨੈਸਲੇ ਵਾਲੇ ਆਪ ਗੱਡੀ ਲੈ ਕੇ ਆਏ ਸੀ।
ਹੋਰ ਹਾਂ, ਗੱਡੀ ਲੈ ਕੇ ਤਾਂ ਆਈ ਹੁਣੇ ਵੀ ਇਹਨੂੰ ਕਿਤੇ ਹਸਪਤਾਲ 'ਚ ਦਾਖਲ ਕਰਾ।
ਹਾਂ
ਹਾਂ
ਓਏ ਤਾਇਆ ਤੂੰ ਲੈਣੀ ਆ ਤਾਂ ਦੱਸ ਯਾਰ, ਹੋਰ ਹੀ ਗੱਲਾਂ।
ਹਾਂ ਹਾਂ, ਜਿਹੜੇ ਹਿਸਾਬ ਨਾਲ ਰਾਮਾ ਮੈਨੂੰ ਕਹਿ ਕੇ ਲਿਆਇਆ ਸੀ ਰਾਮਿਆ, ਉਹ ਗੱਲਬਾਤ ਤਾਂ ਹੈ ਨਹੀਂ ਸ਼ੇਰਾ।
ਲੈ
ਅਗੇ ਤਾਇਆ ਮੰਜਾ ਡਹਿੰਦਾ ਉੱਥੇ, ਮੰਜਾ ਡਹਿੰਦਾ, ਹੱਡੀਆਂ ਦੀ ਮੁੱਠ
ਤੂੰ ਮੇਰੀ ਗੱਲ ਸੁਣ ਯਾਰ, ਗਾਂ ਲੈਣੀ ਆ ਕਿ ਪਲਾਂਟ ਕਟਾਉਣਾ? ਤੂੰ ਦੱਸ, ਮੰਜੇ ਡਾਹ ਕੇ ਦਿਖਾਓ ਇਹਨੂੰ ਪਹਿਲਾਂ ਤਾਂ।
ਨਹੀਂ। 18 ਲੀਟਰ ਜਿਹੜੀ ਦੇ ਉੱਤੇ ਮੰਜਾ ਰਹਿੰਦਾ ਹੋਇਆ ਉਹ ਹੋਊਗੀ।
ਓਏ ਤਾਇਆ ਮੰਜਾ ਕਿ ਤੂੰ ਬੈੱਡ ਵਾਲਾ ਭਾਵਾਂ
ਹਾਂ, ਬੈੱਡ
ਹਾਂ
ਵਾਲਾ ਹੋਣਾ ਚਾਹੀਦਾ।
ਢਾਲਾ ਆ ਜਾ।
ਮੇਰੀ ਗੱਲ ਸੁਣ ਲੈ, ਨਹੀਂ ਭਰਦਾ ਪੁਰਦਾ ਇਹ ਹੈਗਾ ਦਾ ਫੇਟ ਆ ਇਹ।
ਨਾ ਮੈਂ ਤੈਨੂੰ ਦਲਾਲੀ ਦੇਵਾਂ ਅੱਜ, ਨਾ ਦੇਵਾਂ ਕੱਲ।
ਹਾਂ,
ਇਹਨੂੰ ਪੁੱਛ ਲੈ ਜੇ ਰੁਪਿਆ 22,000 ਲੈਣਾ ਤਾਂ। ਹਾਂ,
ਨਾ ਤਾਇਆ, 22,000 ਚ ਨਹੀਂ ਮੰਨਦਾ ਮੈਂ।
ਹੋਰ ਮੰਨਣ ਨੂੰ ਤੂੰ ਗੱਲ ਸੁਣਨਾ ਮੇਰੀ, ਇਹ ਕੀ ਚੀਜ਼ ਹੈ ਇਹ?
ਇਹ ਪਸ਼ੂ ਐ, ਦੁੱਧ ਦਿੰਦੀ ਐ ਇਹ ਚੀਜ਼,
ਓਏ ਤਾਇਆ, ਸੋਇਆਬੀਨ ਪਾਈ ਦੀ ਇਹਨੂੰ।
ਹਾਂ,
ਦੱਸ ਹੁਣ।
ਇਹਨੂੰ ਐ ਦੱਸਿਆ ਕਰਾਂ ਵੀ ਸੱਤ ਗੱਡੇ ਦਾ ਸੋਇਆਬੀਨ ਦੇ ਚਾਰ ਤੇ ਇਹਨੂੰ ਯਾਰ।
ਸੋਇਆਬੀਨ ਪਾਈ ਦੀ ਹੈ। ਨਹੀਂ ਕੱਲ ਨੂੰ,
ਓ ਯਾਰ ਇਹਨੂੰ
ਤੈਨੂੰ ਸਰੀਰ ਤੋਂ ਨਹੀਂ ਪਤਾ ਲੱਗਦਾ।
ਨਹੀਂ ਨਹੀਂ, ਕੱਲ ਨੂੰ ਇਹਨੂੰ ਜਿੰਮ ਘੱਲ ਲਿਆ ਕਰ। ਆਹ ਜੇ ਮੁੜ ਕੇ ਕਹਤਾ ਤਾਂ ਜਿੰਮ ਲਾਈ
ਤੁਸੀਂ ਮੈਨੂੰ ਐ ਦੱਸ, ਤੂੰ
ਵੇਚਣੀ ਆ ਬਾਈ?
ਵੀ ਹੈ, ਜਿੰਮ ਲਾਈ ਵੀ ਹੈ।
ਬਾਈ ਮੈਂ 22,000 ਦੀ ਨਹੀਂ, ਰੁਪਿਆ ਵੱਧ ਤੋਂ ਵੱਧ 2000 ਘੱਟ ਦੂੰਗਾ ਬਸ।
ਲੈ
ਵੱਧ ਤੋਂ 5 ਰੱਖ ਲਾ, ਇਦੋਂ ਵੱਧ ਨਹੀਂ।
ਉਹ ਰਾਮਿਆ, ਆ ਖੜਾ ਛੱਡ, ਗੱਲ ਸੁਣਨਾ ਮੇਰੀ, ਇਹਨੂੰ
ਤੂੰ ਬਈ
ਤੂੰ ਪਿੰਡਾਂ ਦਾ ਵੇਖ ਰਿਹਾ, ਮੈਂ ਮੱਖੀ ਨਹੀਂ ਬਹਿੰਦੀ ਪਿੰਡੇ ਤੇ ਯਾਰ।
ਆਪਦੀ ਬਈ। ਮੱਖੀ ਬੈਠੂ ਕਿਵੇਂ?
ਹਾਂ।
ਬੈਠਣ ਨੂੰ ਥਾਂ ਹੀ ਹੈ ਨਹੀਂ, ਹੱਡ ਹੀ ਪਏ ਆ। ਮੱਖੀ ਨੇ ਬਹਿ ਕੇ ਗੱਲ ਸੁਣ ਖਤਰਾ ਖਾਣਾ।
ਓਏ ਆ ਯਾਰ, ਮੈਂ ਰਹਿ ਗਿਆ ਯਾਰ, ਪਰਾਂ ਕਿਤੇ।
ਹਾਂ ਰਾਮਿਆ, ਸ਼ਰਾ ਮੈਨੂੰ ਹੋਰ ਵਿਖਾ ਆ ਤੂੰ ਹੱਥ ਬਣੇ।
ਪੈਸੇ ਮੰਗੀ ਜਾਂਦਾ ਨਾ, ਇਹਨੂੰ ਮਾੜਾ ਮੋਟਾ ਕੁਛ ਚਾਰ ਗਾ।
ਓਏ ਆ ਜਾ ਤੂੰ, ਉਦੋਂ ਦੰਨਾ ਕਿਹੜਾ ਆ।
ਆ ਜਾਓ ਯਾਰ, ਮੈਂ
ਉਹ ਚੱਲ।
ਪੰਡ ਜੀ ਹੱਥ ਬੰਨੇ ਤੇਰੇ ਮੂਹਰੇ,
ਹਾਂ
ਹਾਂ ਰਾਜੀ ਬਾਤ ਕੋਈ ਨਹੀਂ, ਕੋਈ ਨੀ, ਮੈਂ ਨੈਸ਼ਨਲ ਵਾਲੇ ਨੂੰ ਵੇਚੂ।
ਇਹਨੂੰ ਕਿਤੇ ਹੋਰ ਵੇਚ ਲਾ। ਹਾਂ ਹਾਂ ਹਾਂ, ਹੱਡਾ ਰੋੜੀ ਦੇ ਮੂੰਹ ਅੰਨੀ ਇਹਦਾ ਮੂੰਹ ਹੋਇਆ ਪਿਆ ਭਾਲਦਾ। ਗੱਲ ਸੁਣਾ ਮੇਰੀ, ਲੱਖ ਰੁਪਈਆ।
ਚੱਲ ਕੋਈ ਨਹੀਂ ਯਾਰ, ਮੈਂ ਉਹ ਬਾਹਰ ਕੋਠਿਆਂ 'ਚ ਵੇਖ ਕੇ ਆਇਆ ਸੀ, ਇੱਕ ਉਹ ਵਿਖਾ ਕੇ ਲਿਆਉਂਗਾ ਫਿਰ।
ਹਾਂ, ਤੂੰ ਪੈਸਾ ਕਰ ਲੈਂਦਾ, ਮੈਨੂੰ ਪਤਾ ਲੱਗ ਗਿਆ ਹੁਣ।
ਚੰਗਾ ਗਾ। ਉਹ ਪੈਸਾ ਕਾਹਨੂੰ ਮਜ਼ਾ।
ਹਾਂ ਬੋਲ, ਤੂੰ ਬੋਲੀ, ਗੱਲ ਸੁਣਾ ਮੇਰੀ, ਉਹਦੀ ਬੋਲਦਾ।
ਓਏ ਉਹਦੀ ਬੋਲੀ ਕਿੱਥੇ ਬੋਲਦਾ ਯਾਰ।
ਹੋਰ
ਚੱਲ ਤੂੰ ਕੋਈ ਨਹੀਂ, ਤੂੰ ਆਪਾਂ ਗਾਂਹ ਚੱਲਦੇ ਆ, ਚੱਲ ਗਏ।
ਰੁਪਈਏ ਖਾਨਾ ਤੂੰ ਵਿੱਚੋਂ।
ਉਹ ਨਹੀਂ ਰੁਪਈਏ ਖਾਂਦਾ ਤੇਰੇ ਨਾਲ ਲਿਆ ਜਾ ਪੁਰਾਣੀ
ਹਾਂ ਨਹੀਂ ਨਹੀਂ, ਗਾਂ ਨੂੰ ਮੈਂ ਲਿਆ ਲਿਆ ਚ ਮੈਨੂੰ ਮਾਨ ਜੇਗਾ।
ਨਹੀਂ ਮਾਨ।
ਹਾਂ ਜਾ, ਜਾਂਦਾ ਰਹਿ ਵੀਰ। ਮੈਂ ਨੀ- ਹਾਂ ਨਹੀਂ, ਮੈਂ ਤਾਂ ਸਟੂਕਰ ਤੋਂ ਬਿਨਾਂ ਹੀ ਜਾ ਉਹਨੂੰ ਤੁਰ ਕੇ ਹੀ।
ਓਏ ਯਾਰ ਆ ਜਾ ਤੂੰ, ਕੋਈ ਨਹੀਂ।
ਪੈਸੇ ਖਾਣ ਨੂੰ ਫਿਰਦਾ ਵਿੱਚੋਂ ਪੈਸੇ।